ਪੀਕ ਤੇ ਜਾਂਦੀ ਹੈ। ਇਸੇ ਤਰ੍ਹਾਂ ਜਿਹੜੇ ਜਮੀਨਾਂ ਦੇ ਰੇਟ ਸੀਗੇ, ਉਹ ਪੀਕ ਤੇ ਗਏ ਔਰ ਹੁਣ ਪੀਕ ਤੋਂ ਪਿੱਛੇ ਮੁੜਨੇ ਕਿਵੇਂ ਸਟਾਰਟ ਹੋਏ ਨੇ ਦੋਸਤੋ, ਹੁਣ ਤੁਹਾਨੂੰ ਮੈਂ ਦੱਸਦਾ। ਕਿਉਂਕਿ ਫਿਰ ਸੌਦੇ ਹੋਣੇ ਬੰਦ ਹੋ ਜਾਂਦੇ ਨੇ। ਹੁਣ ਸੌਦੇ ਹੋਣੇ ਆਟੋਮੈਟਿਕ ਜਿਹੜੇ ਫਿਰ ਨੇ ਇਹ ਬੰਦ ਹੋਣ ਲੱਗੇ ਔਰ ਖਰੀਦਦਾਰ ਹੈ ਜਿਹੜਾ ਉਹ ਚੁੱਪ ਕਰ ਗਿਆ। ਖਰੀਦਦਾਰ ਦੇ ਚੁੱਪ ਹੋਣ ਦੇ ਨਾਲ ਦੋਸਤੋ ਹੋਇਆ ਕੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਉਹਨਾਂ ਲੋਕਾਂ ਲਈ ਖੁਸ਼ ਹੋਣ ਦਾ ਟਾਈਮ ਹੈ ਜਿਹੜੇ ਲੋਕ ਜ਼ਮੀਨ ਨੂੰ ਸਸਤੀ ਹੋਣ ਦੀ ਆਸ ਲਗਾਈ ਬੈਠੇ ਨੇ। ਅੱਜ ਅਸਲੀਅਤ ਤੁਹਾਨੂੰ ਅੱਜ ਦੀ, ਜੋ ਅੱਜ ਜਾਂ ਜਿਹੜਾ ਕੱਲ੍ਹ ਲੰਘ ਗਿਆ ਜਾਂ ਕੱਲ੍ਹ ਆਉਣ ਵਾਲਾ ਹੈ, ਉਹਦੀ ਤੁਹਾਨੂੰ ਅਸਲੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਅੱਜ ਉਹਨਾਂ ਲੋਕਾਂ ਲਈ ਖੁਸ਼ ਹੋਣ ਦਾ ਟਾਈਮ ਹੈ ਜਿਹੜੇ ਸਸਤੀ ਜ਼ਮੀਨ ਹੋਣ ਦਾ ਆਸ ਲਗਾਈ ਬੈਠੇ ਨੇ। ਅੱਜ ਉਹਨਾਂ ਦੇ ਲਈ ਮੈਂ ਅਸਲੀ ਜਿਹੜੀ ਕੱਲ੍ਹ, ਅੱਜ ਤੇ ਆਉਣ ਵਾਲਾ ਕੱਲ੍ਹ, ਉਹਦੀ ਤਸਵੀਰ ਤੁਹਾਡੇ ਸਾਹਮਣੇ ਰੱਖਣ ਲੱਗਿਆਂਗਾ। ਤੁਸੀਂ ਵੀਡੀਓ ਨੂੰ ਅੰਤ ਤੱਕ ਸੁਣਿਓ ਤੇ ਦੇਖਿਓ। ਦੋਸਤੋ, ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਨਾਗਾ ਕਿ ਰੇਟ ਮਾਰਕੀਟ ਕਿਸ ਤਰ੍ਹਾਂ ਤੈਅ ਕੀਤੀ ਜਾਂਦੀ ਹੈ। ਜਿਹੜੇ ਸੌਦੇ ਅੱਜ ਹੋਏ ਨੇ, ਕੱਲ੍ਹ ਹੋਏ ਨੇ, ਚਾਰ ਦਿਨਾਂ ਦੇ ਵਿੱਚ ਹੋਏ ਨੇ, ਲੇਕਿਨ ਕਿਸੇ ਦੀਆਂ ਗੱਲਾਂ ਦੇ ਨਾਲ ਮਾਰਕੀਟਾਂ ਤੈਅ ਨਹੀਂ ਹੁੰਦੀਆਂ। ਦੋਸਤੋ, ਹੁਣ ਤੁਹਾਨੂੰ ਅਗਲੀ ਗੱਲ ਦੱਸਦਾ, ਜਿਹੜੇ ਬੰਦੇ ਖਰੀਦਦਾਰ ਨੇ ਉਹਨਾਂ ਦੀ ਮਨੋਦਸ਼ਾ ਨਾਲ ਹੁੰਦੇ ਮਾਰਕੀਟ ਦਾ ਪਤਾ ਲੱਗਦਾ ਰਹਿੰਦਾ, ਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਮਨੋਦਸ਼ਾ ਵੀ ਹੈ ਜਿਹੜੀ, ਉਹ ਵੀ ਦੋਸਤੋ ਫਿਰ ਹੌਲੀ ਹੌਲੀ ਇਸ ਚੀਜ਼ ਨੂੰ ਕੈਚ ਕਰਦੀ ਰਹਿੰਦੀ ਆ ਕਿ ਜਮੀਨਾਂ ਦੇ ਰੇਟ ਸਸਤੇ ਹੋ ਰਹੇ ਨੇ ਜਾਂ ਮਹਿੰਗੇ ਹੋ ਰਹੇ ਨੇ। ਹਰ ਇੱਕ ਚੀਜ਼ ਦੀ ਇੱਕ ਦੋਸਤੋ ਹੱਦ ਹੁੰਦੀ ਹੈ। ਕੋਈ ਵੀ ਚੀਜ਼ ਮਤਲਬ ਪ੍ਰਮਾਤਮਾ ਨੇ ਇੱਕ ਐਸਾ ਸਿਸਟਮ ਬਣਾਇਆਗਾ ਜਿਹਦੇ 'ਚ ਇੱਕ ਧਰਤੀ ਤੋਂ ਚੱਲਿਆ, ਪਹਿਲਾਂ ਬੀਜ ਬਣਿਆ, ਫਿਰ ਖੁਰਾਕ ਬਣੀ, ਫਿਰ ਮਿੰਝ ਬਣੀ, ਫਿਰ ਬੰਦਾ ਬਣਿਆ, ਫਿਰ ਜਵਾਕ ਜਵਾਨੀ, ਫਿਰ ਜਵਾਨੀ ਪੀਕ ਤੇ ਗਈ, ਫਿਰ ਬੁਢੇਪਾ ਚਾਲੀ, ਪੰਤਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ, ਸੌ ਧਰਤੀ 'ਚ ਸਮਾ ਗਿਆ। ਹਰ ਇੱਕ ਚੀਜ਼ ਪੀਕ ਤੇ ਜਾਂਦੀ ਹੈ। ਇਸੇ ਤਰ੍ਹਾਂ ਜਿਹੜੇ ਜਮੀਨਾਂ ਦੇ ਰੇਟ ਸੀਗੇ ਉਹ ਪੀਕ ਤੇ ਗਏ ਔਰ ਹੁਣ ਪੀਕ ਤੋਂ ਪਿੱਛੇ ਮੁੜਨੇ ਕਿਵੇਂ ਸਟਾਰਟ ਹੋਏ ਨੇ ਦੋਸਤੋ, ਹੁਣ ਤੁਹਾਨੂੰ ਮੈਂ ਦੱਸਦਾ। ਕਿਉਂਕਿ ਕੋਈ ਵੀ ਚੀਜ਼ ਜਿਹੜੀ ਮਤਲਬ ਜਿਹੜਾ ਜਿਵੇਂ ਕਹਿੰਦੇ ਹੁੰਦੇ ਨਾ, ਜਿਹੜਾ ਯੁੱਗ ਬਦਲਦਾ, ਕਲਯੁੱਗ ਜਾਂ ਫਲਾਨਾ ਧਮਕਾ, ਕਲਯੁੱਗ, ਸਤਯੁੱਗ, ਇਹ ਉਹ ਇਹ ਲੋਕਾਂ ਦੇ ਮਨੋਦਸ਼ਾ ਸੀਗੀ, ਨਾ ਕਿ ਕਲਯੁੱਗ ਕੋਈ ਆਏ ਬੈਠਾ ਸੀ ਵੀ ਆ ਕਲਯੁੱਗ ਬੈਠਾ। ਇਸੇ ਤਰ੍ਹਾਂ ਦੋਸਤੋ ਜਿਹੜਾ ਪੀਕ ਤੇ ਗਿਆ ਹੋਇਆ ਰੇਟ ਸੀਗਾ। ਫਿਰ ਜਿਹੜੇ ਵੇਚਣ ਵਾਲੇ ਵੀਰ ਸੀਗੇ, ਉਹਨਾਂ ਨੇ ਬਿਨਾਂ ਸੋਚੇ ਸਮਝੇ ਰੇਟ ਉਦਾਂ ਹੀ, ਮਤਲਬ ਜੇ ਰੇਟ ਸੱਠ ਲੱਖ ਦਾ ਤਾਂ ਉਹਨਾਂ ਨੇ ਅੱਸੀ ਲੱਖ, ਨੱਬੇ ਲੱਖ ਮੰਗਣਾ ਸ਼ੁਰੂ ਕੀਤਾ, ਕਰੋੜ ਰੁਪਇਆ। ਹੁਣ ਲੋਕ ਕਰੋੜ ਤੋਂ ਵੀ ਵੱਧ ਮੰਗਣ ਲੱਗੇ, ਲੇਕਿਨ ਰੇਟ ਪਿੱਛੇ ਮੁੜ ਚੁੱਕਿਆਗਾ। ਕਿਉਂ? ਜਦੋਂ ਲੋਕ ਰੇਟ ਅਨਨੈਸੈਸਰੀ ਮੰਗਣਾ ਸ਼ੁਰੂ ਕਰ ਦਿੰਦੇ ਨੇ, ਫਿਰ ਸੌਦੇ ਹੋਣੇ ਬੰਦ ਹੋ ਜਾਂਦੇ ਨੇ। ਹੁਣ ਸੌਦੇ ਹੋਣੇ ਆਟੋਮੈਟਿਕ ਜਿਹੜੇ ਫਿਰ ਨੇ ਇਹ ਬੰਦ ਹੋਣ ਲੱਗੇ ਔਰ ਖਰੀਦਦਾਰ ਹੈ ਜਿਹੜਾ ਉਹ ਚੁੱਪ ਕਰ ਗਿਆ। ਖਰੀਦਦਾਰ ਦੇ ਚੁੱਪ ਹੋਣ ਦੇ ਨਾਲ ਦੋਸਤੋ ਹੋਇਆ ਕੀ ਕਿ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਮਨੋਦਸ਼ਾ ਹੌਲੀ ਹੌਲੀ ਚੇਂਜ ਹੋਣੀ ਸ਼ੁਰੂ ਹੋ ਗਈ। ਹੁਣ ਉਹਨਾਂ ਨੇ ਆਪਣਾ ਜਿਹੜਾ ਮਾਈਂਡ ਹੈ ਉਹ, ਕਿਉਂਕਿ ਦੇਖੋ ਸਾਨੂੰ ਕਿਵੇਂ ਪਤਾ ਲੱਗਦਾ ਮਾਰਕੀਟ ਦਾ, ਜਿਹੜੇ ਵੇਚਣ ਵਾਲੇ ਨੇ ਉਹ ਸਾਨੂੰ ਹੁਣ ਫਿਰ ਖੁਦ ਫੋਨ ਕਰਕੇ ਕਹਿੰਦੇ ਨੇ ਵੀ ਸੰਧੂ ਸਾਹਿਬ ਰੇਟ ਪਿੱਛੇ ਮੁੜਨ ਲੱਗ ਗਏ ਜੀ, ਹੁਣ ਗਾਹਕ ਲੱਗ ਨਹੀਂ ਰਿਹਾ ਜੀ, ਤੁਸੀਂ ਦੇਖ ਕੇ ਰੇਟ ਘੱਟ ਕਰ ਲਓ ਜੀ ਜ਼ਮੀਨ ਦਾ, ਜਿਹੜਾ ਅਸੀਂ ਪਹਿਲਾਂ ਅੱਸੀ ਲੱਖ ਮੰਗਦੇ ਸੀਗੇ, ਤੁਸੀਂ ਦੇਖ ਲਓ ਜੀ, ਜੇ ਅੱਸੀ ਨਹੀਂ ਸੱਤਰ ਨੂੰ ਦੇਖ ਲਓ ਜੀ, ਜੇ ਸੱਤਰ ਨਹੀਂ ਜੀ ਪੈਂਹਠ ਨੂੰ ਦੇਖ ਲਓ ਜੀ, ਜਿੱਥੇ ਗੱਲ ਬਣਦੀ ਹੈ ਜੀ ਉੱਥੇ ਬਣਾ ਲਓ। ਹੁਣ ਜਿਹੜਾ ਮੈਂਟਲੀ ਤੌਰ ਤੇ ਵੇਚਣ ਵਾਲਾ ਬੰਦਾ ਹੈ ਉਹ ਵੀ ਆਪਣਾ ਮਾਈਂਡ ਚੇਂਜ ਕਰਨ ਲੱਗ ਗਿਆ, ਕਿਉਂਕਿ ਜਿਹੜਾ ਬੰਦਾ ਜ਼ਰੂਰਤਮੰਦ ਹੈ, ਜਿਹੜਾ ਜਿਹੜਾ ਬੰਦਾ ਦੋਸਤੋ ਜਿਹਨੇ ਮਤਲਬ ਮਾਈ ਜਿਹਨੇ ਜਿਹਨੂੰ ਲੋੜ ਨਹੀਂ ਹੈਗੀ, ਉਹ ਚਾਹੇ ਬੈਠਾ ਰਹੇ ਕਰੋੜ ਤੇ। ਜਿਵੇਂ ਮੈਨੂੰ ਇੱਕ ਦੋ ਬੰਦੇ ਕਹਿ ਦਿੰਦੇ ਨੇ ਨਹੀਂ ਜੀ ਅਸੀਂ ਤਾਂ ਜਿੱਦੇ ਕਰੋੜ ਹੋਊ ਉੱਦੇ ਵੇਚਾਂਗੇ, ਲੇਕਿਨ ਉਹ ਲੋਕ ਫਿਰ ਪਛਤਾਉਂਦੇ ਉਦੋਂ ਨੇ ਜਦੋਂ ਮਾਰਕੀਟ ਡਿੱਗ ਜਾਂਦੀ ਹੈ ਤੇ ਫਿਰ ਉਹ ਗੱਲਾਂ ਕਰਦੇ ਨੇ ਜੀ ਉਦੋਂ ਸਾਨੂੰ ਅੱਸੀ ਲੱਖ ਤੁਸੀਂ ਸੰਧੂ ਸਾਹਿਬ ਕਿਹਾ ਸੀਗਾ, ਉਦੋਂ ਤੁਹਾਨੂੰ ਸਾਨੂੰ ਤੁਸੀਂ ਪਚਾਸੀ ਕਿਹਾ ਸੀਗਾ, ਹੁਣ ਦੇਖ ਲਓ ਜੀ ਪਚਾਸੀ ਦਵਾ ਦਿਓ, ਪਰ ਉਦੋਂ ਨੂੰ ਟਾਈਮ ਲੰਘ ਚੁੱਕਿਆ ਹੁੰਦਾਗਾ। ਇਹ ਲੋਕ ਫਿਰ ਬਾਅਦ ਦੇ ਵਿੱਚ ਪਛਤਾਉਂਦੇ ਨੇ। ਹੁਣ ਦੋਸਤੋ ਮਾਰਕੀਟ ਹੈ ਜਿਹੜੀ ਜ਼ਮੀਨਾਂ ਦੀ ਪਿੱਛੇ ਮੁੜ ਚੁੱਕੀ ਹੈ ਔਰ ਲੋਕ ਵੇਚਣੀ ਜ਼ਮੀਨ ਆਪਣੀ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਜਿਹੜੇ ਕੁਝ ਲੋਕ ਮਤਲਬ ਬੇਗਰਜ ਨੇ ਉਹ ਖੜੇ ਨੇ, ਆਪਣੀ ਗੱਲ ਤੇ ਖੜੇ ਰਹਿਣਗੇ, ਉਹਨਾਂ ਨੇ ਖੜੇ ਹੀ ਰਹਿਣਾਗਾ, ਲੇਕਿਨ ਜਿਹੜਾ ਜ਼ਰੂਰਤਮੰਦ ਬੰਦਾ ਹੈਗਾ ਉਹ ਪਿੱਛੇ ਮੁੜਨਾ ਸ਼ੁਰੂ ਹੋ ਗਿਆ। ਸੌਦੇ ਰੇਟ ਘੱਟ ਤੇ ਹੋਣੇ ਸ਼ੁਰੂ ਹੋ ਗਏ ਜਾਂ ਫਿਰ ਸੌਦੇ ਰੁਕ ਗਏ ਨੇ। ਹੁਣ ਦੋਸਤੋ ਜਿਹੜੀ ਮਾਰਕੀਟ ਆ, ਦੇਖੋ ਕੱਲ ਦਾ ਕਿਸੇ ਨੇ ਦੇਖਿਆ ਤਾਂ ਨਹੀਂ ਹੈਗਾ, ਪਰ ਫਿਰ ਵੀ ਮੈਂ ਤੁਹਾਨੂੰ ਆਉਣ ਵਾਲੇ ਕੱਲ ਦੀ ਆਪਣੇ ਤਜਰਬੇ ਦੇ ਮੁਤਾਬਕ ਜੋ ਗੱਲ ਕਹਿਣ ਲੱਗਿਆਗਾ ਉਹ ਇਹੀ ਹੈ ਕਿ ਹੁਣ ਜਿਹੜਾ ਵੇਚਦਾਰ ਹੈ ਉਹਦੇ ਚੋਂ ਜਿਵੇਂ ਹੁਣ ਸਾਡੇ ਕੋਲ ਦਸ ਪਰਸੈਂਟ ਲੋਕਾਂ ਦੇ ਫੋਨ ਆਉਂਦੇ ਨੇ, ਮਤਲਬ ਹਰ ਇੱਕ ਤਰ੍ਹਾਂ ਦੇ ਜ਼ਮੀਨ, ਚਾਹੇ ਕੋਈ ਕਿਸੇ ਦੀ ਖੇਤੀਬਾੜੀ ਵਾਲੀ ਆ, ਚਾਹੇ ਕਿਸੇ ਦੀ ਕੋਈ ਅੱਗੇ ਕਮਰਸ਼ੀਅਲ ਕੋਈ ਰੋਡ ਦੇ ਉੱਪਰ ਆ, ਉਹ ਵੀ ਕਹਿਣ ਲੱਗੇ ਜੀ ਦੇਖ ਲਓ ਜੇ ਮਤਲਬ ਚਲੋ ਥੋੜਾ ਠੀਕ ਕਰਕੇ ਕਰ ਲਓ ਜੀ ਰੇਟ। ਯਾਨੀ ਹੁਣ ਕਿਉਂ? ਜਦੋਂ ਸੌਦਾ ਕੋਈ ਜਦੋਂ ਵਿਕਣਾ ਹੀ ਨਹੀਂ ਹੈਗਾ ਦੋਸਤੋ, ਤੁਸੀਂ ਮੰਗ ਰਹੇ ਹੋ ਇੱਕ ਦੂਜੇ ਨੂੰ ਦੇਖ ਦੇਖ ਕੇ ਰੇਟ ਤਾਂ ਤੁਸੀਂ ਹੋਰ ਦਸ ਲੱਖ ਵਧਾਈ ਜਾ ਰਹੇ ਹੋ, ਰੇਟ ਤਾਂ ਤੁਸੀਂ ਹੋਰ ਅੱਗੇ ਵੱਧ ਮੰਗੀ ਜਾ ਰਹੇ ਹੋ, ਪਰ ਦੇ ਕੋਈ ਰਿਹਾ ਨਹੀਂ ਹੈਗਾ। ਜਦੋਂ ਕੋਈ ਦੇ ਨਹੀਂ ਰਿਹਾ, ਫਿਰ ਤੁਸੀਂ ਮਤਲਬ ਤੁਹਾਡਾ ਆਪਦਾ ਮਨ ਖੁਸ਼ ਕਰੀ ਜਾਓ ਕਿ ਮੈਂ ਤਾਂ ਜੀ ਕਰੋੜ ਨੂੰ ਦੇਣੀ ਆ, ਮੈਂ ਤਾਂ ਜੀ ਅੱਸੀ ਲੱਖ ਨੂੰ ਦੇਣੀ ਆ। ਮਨ ਖੁਸ਼ ਕਰਨ ਦੇ ਕਿਸੇ ਨੂੰ ਕੋਈ ਸੁਪਨਾ ਦੇਖਣ ਦਾ ਕਿਸੇ ਨੂੰ ਕੋਈ ਬੰਦਸ਼ ਨਹੀਂ ਹੈਗੀ। ਪਰ ਮੈਂ ਅੱਜ ਆਪਣੇ ਵੱਲੋਂ ਉਹਨਾਂ ਵੀਰਾਂ ਨੂੰ ਰਾਏ ਜ਼ਰੂਰ ਦੇਣੀ ਚਾਹੂੰਗਾ ਜਿਹੜੇ ਬੰਦੇ ਜ਼ਮੀਨ ਵੇਚਣ ਵਾਲੇ ਨੇ, ਜਿਨ੍ਹਾਂ ਨੇ ਆਪਣੀ ਪ੍ਰਾਪਰਟੀ ਲੋੜਵੰਦ ਅਨੁਸਾਰ ਵੇਚਣੀ ਆ, ਅੱਜ ਮੌਕਾ ਹੈ ਕਿ ਉਹ ਆਪਣੇ ਸੌਦਿਆਂ ਨੂੰ ਵੇਚ ਲੈਣ, ਕਿਉਂਕਿ ਮਾਰਕੀਟ ਜਦੋਂ ਫਿਰ ਡਿੱਗਦੀ ਆ ਨਾ ਦੋਸਤੋ, ਫਿਰ ਧੜੰਮ ਕਰਕੇ ਡਿੱਗਦੀ ਹੈ। ਔਰ ਫਿਰ ਕਿਉਂਕਿ ਹੁਣ ਜਿਵੇਂ ਬਰਾਬਰ ਸੋਨਾ ਖੜਾ ਹੈਗਾ, ਸੋਨਾ ਮਹਿੰਗਾ ਹੋ ਹੀ ਜਾ ਰਿਹਾ ਹੈਗਾ। ਅਗਲਾ ਸੋਚਦਾ ਯਾਰ ਆਪਾਂ ਸੋਨੇ 'ਚ ਪੈਸੇ ਲਾ ਲੈਂਦੇ ਆ, ਅਗਲਾ ਸੋਚਦਾ ਅਸੀਂ ਕਮਰਸ਼ੀਅਲ ਰੈਂਟਲ ਪ੍ਰਾਪਰਟੀ ਚਲਾ ਲੈਣਾ। ਲੋਕਾਂ ਕੋਲੇ ਆਪਸ਼ਨਾਂ ਬਹੁਤ ਨੇਗੀਆਂ ਜ਼ਮੀਨ ਦੀ। ਦੋਸਤੋ, ਮੈਂ ਤੁਹਾਨੂੰ ਇੱਕ ਦਿਨ ਦੱਸੀ ਸੀ ਗੱਲ, ਜੇ ਤੁਸੀਂ ਮਤਲਬ ਬਿਨਾਂ ਵਾਧੇ ਤੋਂ ਠੇਕੇ ਦਾ ਅੱਜ ਦੇ ਰੇਟ ਦੇ ਹਿਸਾਬ ਨਾਲ ਠੇਕਾ ਦੋ ਤੇ ਇਕਹੱਤਰ ਸਾਲਾਂ ਦੇ ਵਿੱਚ ਰੇਟ ਪੂਰਾ ਕਰਦੀ ਹੈ ਤੁਹਾਡੀ, ਪੈਸੇ ਪੂਰੇ ਕਰਦੀ ਹੈ ਜ਼ਮੀਨ ਇਕਹੱਤਰ ਸਾਲਾਂ 'ਚ। ਲੇਕਿਨ ਜੇ ਚਲੋ ਵਾਧਾ ਵੀ ਲਾ ਲਓ ਵੀ ਭਾਈ ਜਿਹੜੇ ਠੇਕਾ ਜਿੰਨਾ ਕੁ ਵਾਧਾ ਦੋ ਚਾਰ ਪਰਸੈਂਟ, ਉਹਦੇ ਮੁਤਾਬਕ ਪੈਂਹਠ ਸਾਲਾਂ 'ਚ ਪੂਰਾ ਕਰ ਦੂਗੀ। ਪੈਂਹਠ ਸਾਲਾਂ ਦੇ ਵਿੱਚ ਪ੍ਰਾਪਰਟੀ ਪੂਰਾ ਕਰਦੀ ਹੈ ਜ਼ਮੀਨ ਤੁਹਾਡੀ। ਲੇਕਿਨ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੇ ਪੈਸੇ ਨੇ ਜਿਹੜੀ ਇਹ ਜਿਵੇਂ ਰੈਂਟਲ ਪ੍ਰਾਪਰਟੀ, ਮੈਂ ਸੌ ਵਾਰੀ ਤੁਹਾਨੂੰ ਕਹਿਣਾ ਹੁੰਨਾ, ਉਹ ਚੀਜ਼ਾਂ ਤੁਹਾਡੀਆਂ ਦਸ ਬਾਰਾਂ ਸਾਲਾਂ ਦੇ ਵਿੱਚ ਪੈਸੇ ਪੂਰੇ ਕਰਦੀਆਂ ਨੇ। ਉਹ ਤੁਹਾਡੇ ਪੈਸੇ ਦਸ ਸਾਲਾਂ 'ਚ ਪੂਰੇ ਕਰਕੇ ਬਾਕੀ ਜਿਹੜਾ ਆਪਦਾ ਉਹਦਾ ਪ੍ਰਾਪਰਟੀ ਦਾ ਰੇਟ ਵਧਣਾ ਉਹ ਜ਼ਮੀਨ ਨਾਲੋਂ ਕਿਤੇ ਜ਼ਿਆਦਾ ਵਧ ਰਿਹਾ, ਉਹ ਜ਼ਮੀਨ ਨਾਲੋਂ ਕਿਤੇ ਵੱਧ ਵਧ ਰਿਹਾਗਾ। ਸੋ ਇਹ ਚੀਜ਼ ਦੋਸਤੋ ਇੱਕ ਤਾਂ। ਬਾਕੀ ਦੋਸਤੋ ਆਪਾਂ ਇੱਕ ਛੋਟਾ ਜਿਹਾ ਵਿਚਾਰ ਹੋਰ ਕਰ ਲਈਏ ਕਿ ਪੈਸਾ ਜਿਹੜਾ ਹੈਗਾ, ਇਹ ਪੈਸਾ ਬੰਦੇ ਕੋਲੇ ਆਉਂਦਾ ਕਿਵੇਂ ਆ? ਕੀ ਪੈਸਾ ਮਿਹਨਤ ਕਰਨ ਦੇ ਨਾਲ ਆਉਂਦਾ? ਕੀ ਮਿਹਨਤ ਹੀ ਜ਼ਰੂਰੀ ਆ ਪੈਸੇ ਦੀ ਖਾਤਰ? ਐਸਾ ਕੁਝ ਨਹੀਂ ਹੈਗਾ ਦੋਸਤੋ, ਕੱਲੀ ਮਿਹਨਤ ਕੁਝ ਨਹੀਂ ਕਰਦੀ। ਜੇ ਕਿਤੇ ਮਿਹਨਤ ਦੇ ਨਾਲ ਪੈਸਾ ਆਉਂਦਾ ਹੁੰਦਾ ਤਾਂ ਅੱਜ ਮਜ਼ਦੂਰ ਕਰੋੜਾਂ ਅਰਬਾਂ ਪਤੀ ਹੁੰਦੇ। ਪੈਸਾ ਚਲਾਕੀ ਦੇ ਨਾਲ, ਦਿਮਾਗ ਦੇ ਨਾਲ, ਜਾਂ ਕਹਿ ਲਓ ਕਿ ਜਿਹੜਾ ਬੰਦਾ ਸਕੀਮ ਬਣਾਉਣ ਵਾਲਾ ਹੈਗਾ, ਜਿਹੜਾ ਮੌਕਾ ਸਾਂਭਣ ਵਾਲਾ ਬੰਦਾ ਹੈਗਾ, ਉਹਦੇ ਕੋਲੇ ਹੀ ਪੈਸਾ, ਉਹਦੇ ਕੋਲੇ ਹੀ ਜਾਇਦਾਦਾਂ ਆਉਂਦੀਆਂ ਨੇ। ਜਿਹੜੇ ਬੰਦੇ ਮੌਕਾ ਨਹੀਂ ਸਾਂਭ ਸਕਦੇ ਉਹ ਕਦੇ ਵੀ ਲੰਮੇ ਸਮੇਂ ਲਈ ਅਮੀਰ ਨਹੀਂ ਹੋ ਸਕਦੇ, ਪੈਸਾ ਕੋਲੇ ਨਹੀਂ ਰੱਖ ਸਕਦੇ। ਔਰ ਦੂਸਰਾ ਨੰਬਰ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਅਗਲੀ ਹੋਰ ਦੱਸ ਦਿਆਂ, ਜਿਹੜਾ ਪੈਸਾ ਗਾ ਪੈਸਾ ਔਰ ਜਾਇਦਾਦ ਕਦੇ ਵੀ ਉਸ ਬੰਦੇ ਦੇ ਕੋਲੇ ਨਹੀਂ ਆਉਂਦਾ ਜਿਹੜਾ ਬੰਦਾ ਇਹਨਾਂ ਚੀਜ਼ਾਂ ਦੇ ਪਿੱਛੇ ਭੱਜਦਾ ਹੈਗਾ। ਜਿੰਨਾ ਤੁਸੀਂ ਪੈਸੇ ਦੇ, ਜਾਇਦਾਦ ਦੇ ਪਿੱਛੇ ਭੱਜੋਗੇ, ਓਨਾ ਹੀ ਉਹ ਤੁਹਾਤੋਂ ਅੱਗੇ ਹੋਰ ਦੌੜੇਗੀ। ਜਦੋਂ ਤੁਸੀਂ ਆਪਣੇ ਦਿਮਾਗ ਦੇ ਨਾਲ ਕੰਮ ਕਰੋਗੇ, ਮੌਕਾ ਸੰਭਾਲਣ ਦੀ ਆਪਣੇ ਦਿਮਾਗ ਨੂੰ ਚਲਾਓਗੇ, ਸਟ੍ਰੈਟਜੀ ਬਣਾਓਗੇ, ਸਕੀਮ ਬਣਾਓਗੇ, ਦਿਮਾਗ ਨੂੰ ਚਲਾਕੀ ਦਾ ਮਤਲਬ ਇਹ ਨਹੀਂ ਕਿ ਕਿਸੇ ਨਾਲ ਧੋਖਾ ਕਰਨਾ ਹੈ। ਚਲਾਕੀ ਦਾ ਮਤਲਬ ਕੀ ਹੈਗਾ ਕਿ ਮੌਕਾ ਸਾਂਭਣ ਦੇ ਵਿੱਚ ਚਲਾਕੀ ਕਰਨੀ, ਮੌਕਾ ਦੇਖਣ ਦੇ ਵਿੱਚ ਚਲਾਕੀ ਕਰਨੀ, ਮੌਕੇ ਤੇ ਆਪਣੇ ਆਪ ਨੂੰ ਚੇਂਜ ਕਰ ਲੈਣਾ ਚਲਾਕੀ ਕਰਨੀ। ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਵਰਤ ਲੈਂਦੇ ਨੇ ਦਿਮਾਗ ਨੂੰ, ਉਹਨਾਂ ਦੇ ਪੈਸਾ ਮਗਰ ਦੌੜਦਾ ਹੈ। ਇਹ ਤੁਸੀਂ ਜਿੱਥੇ ਮਰਜ਼ੀ ਦੇਖ ਲਿਓ, ਜਿੰਨੇ ਵੱਡੇ ਸਿਆਣੇ ਲੋਕਾਂ ਦੀ ਗੱਲ ਦੇਖ ਲਿਓ, ਜਿਹੜੇ ਅੱਜ ਅਰਬਾਂ ਖਰਬਾਂ ਪਤੀ ਨੇ, ਵੱਡੇ ਵੱਡੇ ਅਡਾਨੀ ਅੰਬਾਨੀ ਜਾਂ ਕੋਈ ਹੈਗੇ ਨੇ ਦੋਸਤੋ, ਉਹ ਕਦੇ ਪੈਸੇ ਦੇ ਮਗਰ ਨਹੀਂ ਦੌੜਦੇ, ਉਹਨਾਂ ਦੇ ਮਗਰ ਪੈਸਾ ਦੌੜਦਾ। ਉਹ ਕੀ ਕਰਦੇ ਨੇ? ਆਪਣੇ ਦਫ਼ਤਰਾਂ ਦੇ ਵਿੱਚ ਬੈਠ ਕੇ ਸਕੀਮਾਂ ਬਣਾਉਂਦੇ ਨੇ, ਆਪਣੇ ਦੁਕਾਨ ਦਫ਼ਤਰ ਦੇ ਵਿੱਚ ਵੱਡੇ ਵੱਡੇ ਦਿਮਾਗਾਂ ਵਾਲਿਆਂ ਨੂੰ ਨਾਲ ਰੱਖਦੇ ਨੇ, ਪੈਸਾ ਉਹਨਾਂ ਦੇ ਪਿੱਛੇ ਆਉਂਦਾ ਹੈ। ਲੇਕਿਨ ਅਸੀਂ ਕੀ ਕਰਦੇ ਹਾਂ ਕਿ ਅਸੀਂ ਪੈਸੇ ਦੇ ਮਗਰ ਦੌੜਦੇ ਹਾਂ। ਕਿਵੇਂ? ਕਿ ਅਸੀਂ ਮਤਲਬ ਸੋਚਦੇ ਹਾਂ ਵੀ ਖਬਨੀ ਮਤਲਬ ਅਸੀਂ ਜੇ ਐਂ ਭੱਜ ਦੌੜ ਕਰ ਲਾਂਗੇ ਜਾਂ ਅਸੀਂ ਉਹ ਕਰ ਲਾਂਗੇ, ਪੈਸਾ ਮਗਰ ਪੈਸਾ ਨੂੰ ਅਸੀਂ ਪਕੜ ਲਾਂਗੇ, ਜਾਇਦਾਦ ਨੂੰ ਪਕੜ ਲਾਂਗੇ। ਇਹ ਪਕੜਿਆ ਨਹੀਂ ਜਾਂਦਾ। ਤੁਹਾਨੂੰ ਦੋਸਤੋ ਪੈਸੇ ਬਾਰੇ ਤੇ ਪੈਸਾ ਨਾ ਰੁਕਦਾ ਕਿਉਂ ਨਹੀਂ, ਪੈਸਾ ਕਿਸੇ ਕੋਲੇ ਰੁਕਦਾ ਕਿਉਂ ਨਹੀਂਗਾ, ਇਹਦੇ ਬਾਰੇ ਤੁਹਾਡੇ ਕੋਲੇ ਮੈਂ ਇੱਕ ਅੱਧੇ ਦਿਨ ਚ ਵੀਡੀਓ ਲੈ ਕੇ ਆਉਂਗਾ ਕਿ ਪੈਸਾ ਜਿਹੜਾ ਉਹ ਕਿਵੇਂ ਕਮਾਇਆ ਜਾਂਦਾ ਹੈ ਤੇ ਪੈਸਾ ਤੁਹਾਡੇ ਕੋਲੇ ਰੁਕਦਾ ਕਿਉਂ ਨਹੀਂ, ਇਹ ਕਿਵੇਂ ਰੁਕੇਗਾ, ਇਹਦੇ ਬਾਰੇ ਵੀ ਤੁਹਾਡੇ ਨਾਲ ਮੈਂ ਲੈ ਕੇ ਆਉਂਗਾ ਵੀਡੀਓ। ਸੋ ਦੋਸਤੋ, ਹੁਣ ਉਹਨਾਂ ਲੋਕਾਂ ਦੇ ਖੁਸ਼ ਹੋਣ ਦਾ ਟਾਈਮ ਹੈ ਜਿਹੜੇ ਲੋਕ ਹਰ ਵਕਤ ਸੋਚਦੇ ਨੇ ਕਿ ਸਾਨੂੰ ਜ਼ਮੀਨ ਸਸਤੀ ਮਿਲੇ, ਮਾਰਕੀਟ ਰੁਕ ਜਾਵੇ, ਸ਼ਾਇਦ ਮਾਰਕੀਟ ਅੱਜ ਜਾਂ ਕੱਲ੍ਹ ਰੁਕੇਗੀ। ਇਹ ਸਮਾਂ ਅੱਜ ਆ ਚੁੱਕਿਆਗਾ ਔਰ ਹੁਣ ਇਸ ਮੌਕੇ ਨੂੰ ਸੰਭਾਲਦਾ ਕੌਣ ਹੈ, ਖਰੀਦਦਾਰ ਜਾਂ ਵੇਚਦਾਰ? ਜਿਹੜਾ ਵੀ ਇਸ ਮੌਕੇ ਨੂੰ ਸਾਂਭ ਗਿਆ ਦੋਸਤੋ, ਉਹ ਮੀਤੀ ਰਹੂਗਾ। ਜਿਹੜਾ ਇਸ ਮੌਕੇ ਨੂੰ ਨਾ ਸੰਭਾਲ ਸਕਿਆ, ਉਹ ਫਾਡੀ ਰਹੂਗਾ। ਮੇਰੀ ਕਹੀ ਹੋਈ ਗੱਲ ਦੋਸਤੋ ਤੁਸੀਂ, ਕਿਉਂਕਿ ਇਹ ਰਿਕਾਰਡਡ ਗੱਲਾਂ ਨੇਗੀਆਂ, ਜਿਹੜੀ ਚੀਜ਼ ਇੱਕ ਵਾਰੀ ਰਿਕਾਰਡ ਹੋ ਗਈ YouTube, Facebook ਜਾਂ ਮਤਲਬ ਕਿਸੇ ਵੀ ਇਸ ਪਲੇਟਫਾਰਮ ਤੇ ਪੈ ਗਈ, ਇਹਨੇ ਹਰ ਵਕਤ ਤੁਹਾਡੇ ਕੋਲੇ ਰਹਿਣਾ ਹੈ। ਤੁਸੀਂ ਇਸ ਨੂੰ ਜਦੋਂ ਵੀ ਕੱਢ ਕੇ ਸੁਣੋਗੇ, ਦੇਖੋਗੇ ਤਾਂ ਸੱਚਾਈ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਵੇਗੀ। ਸੋ ਮੈਂ ਤੁਹਾਨੂੰ ਇਹ ਮੌਕੇ ਨੂੰ ਸੰਭਾਲਣ ਦੇ ਲਈ ਰਾਏ ਦਿੰਨਾਗਾ ਕਿ ਇਸ ਮੌਕੇ ਨੂੰ ਸੰਭਾਲੋ। ਔਰ ਦੂਸਰੀ ਗੱਲ, ਦੋਸਤੋ, ਜਿਸ ਵੀ ਮੇਰੇ ਵੀਰ ਨੇ ਪ੍ਰਾਪਰਟੀ ਲਈ ਜਾਂ ਕੋਈ ਜ਼ਮੀਨ ਲਈ ਜਾਂ ਰੈਂਟਲ ਪ੍ਰਾਪਰਟੀ ਲਈ ਕਿਸੇ ਨੇ ਵੀ ਮਤਲਬ ਗੱਲ ਕਰਨੀ ਆ, ਤਾਂ ਪਲੀਜ਼ ਫੋਨ ਤੇ ਜ਼ਿਆਦਾ ਟਾਈਮ ਖਰਾਬ ਕਰਨ ਦੀ ਬਜਾਏ ਦਫ਼ਤਰ ਆਓ। ਮਲੇਰਕੋਟਲੇ ਮੇਰਾ ਦਫ਼ਤਰ ਹੈ, ਠੰਡੀ ਸੜਕ ਤੇ ਤਹਿਸੀਲ ਦੇ ਬਿਲਕੁਲ ਸਾਹਮਣੇ। ਤਾਂ ਦਫ਼ਤਰ ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਤੁਹਾਨੂੰ ਹਰ ਇੱਕ ਚੀਜ਼ ਦੀ ਰਾਏ ਮਿਲੇਗੀ ਔਰ ਹਰ ਇੱਕ ਪ੍ਰਾਪਰਟੀ ਅਵੇਲੇਬਲ ਮਿਲੇਗੀ। ਰੈਂਟਲ ਪ੍ਰਾਪਰਟੀ, ਖੇਤੀਬਾੜੀ ਵਾਲੀ ਪ੍ਰਾਪਰਟੀ, ਕੋਈ ਵੀ ਤਰ੍ਹਾਂ ਦੀ ਪ੍ਰਾਪਰਟੀ ਤੁਹਾਨੂੰ ਇੱਥੇ ਹਰ ਵਕਤ ਹਾਜ਼ਰ ਮਿਲੇਗੀ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।